ਨਹੀਂ, ਹੁਣ ਤੂੰ ਬਸ ਰਹਿਣਾ ਨਹੀਂਗਾ?
ਨਾ, ਮੈਂ ਨਹੀਂ ਰਹਿਣਾ, ਮੈਂ ਤਾਂ ਜਾਣੀ ਆ।
ਉਹ ਯਾਰ, ਗੱਲ ਤਾਂ ਸੁਣ ਲੈ ਮੇਰੀ, ਮਾੜੀ ਮੋਟੀ ਲੜਾਈ ਤਾਂ ਹੁਣ ਕਿਹੜੇ ਘਰਾਂ 'ਚ ਨਹੀਂ ਹੁੰਦੀ, ਮੈਨੂੰ ਦੱਸ।
ਪਰ ਆਪਣੇ ਵਾਂਗੂ ਨਹੀਂ ਹੁੰਦੀ, ਮੇਰਾ ਜਿੱਦਾਂ ਮੈਂ ਜੀਣਾ ਹਰਾਮ ਕਰ ਰੱਖਿਆ।
ਉਹ ਜੀਣਾ ਹਰਾਮ ਨੂੰ ਮੈਂ ਕਿਹੜਾ ਤੇਰੇ ਡਾਂਗ ਮਾਰਤੀ ਕਿ ਤੈਨੂੰ ਕਦੇ ਕੁਛ ਮੈਂ ਲਿਆ ਕੇ ਨਹੀਂ ਦਿੱਤਾ? ਰਾਸ਼ਨ ਪਾਣੀ ਨਹੀਂ ਕਦੇ ਲਿਆ ਕੇ ਦਿੱਤਾ?
ਮੈਨੂੰ ਮੈਂ ਮੈਂ ਤਾਂ ਰਹਿਣਾ ਨਹੀਂ ਬਸ।
ਕੋਈ ਕੱਪੜਾ ਲੀੜਾ ਨਹੀਂ ਲਿਆ ਕੇ ਦਿੱਤਾ?
ਮੇਰੇ ਭਰਾ ਦਸ ਕਿੱਲਾ ਦਾ ਮਾਲਕ ਹੈ, ਉਹ ਤਾਂ ਹੁਣ ਹੁਣ ਫੋਨ ਕਰਦਾ, ਹੁਣ ਆਜੂ ਚਾਰ ਬੰਦਿਆਂ ਨੂੰ ਲੈ ਕੇ, ਤੇਰੀ ਕੱਖ ਨਹੀਂ ਰਹਿਣਾ ਤੇਰਾ।
ਰਹਿਣਾ ਨਹੀਂ। ਉਹ ਫੇਰ ਦਸ ਕਿੱਲਿਆਂ ਦਾ ਮਾਲਕ ਆ, ਮੈਂ ਥੋੜੀ ਉਹਦੀ ਜ਼ਮੀਨ ਲੈਣੀ ਐ। ਘਰਾਂ 'ਚ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਤਾਂ ਹੁੰਦੀ ਰਹਿੰਦੀ ਐ। ਹੁਣ ਤੂੰ ਤਾਂ ਚੱਕ ਲਿਆ ਝੋਲਾ ਕੇ, ਮੈਂ ਤਾਂ ਜਾਨੀ ਆ ਉੱਥੇ। ਚੱਲ ਉੱਥੇ ਕਿੰਨਾ ਟਾਈਮ ਰਹਿ ਲੇਂਗੀ?
ਮ- ਮੈਂ ਸਾਰੀ ਉਮਰ ਰਹਿ ਲੂੰਗੀ।
ਹਾਂ, ਉਹ ਫਿਰ ਇੱਥੇ ਮੈਨੂੰ ਰੋਟੀ ਨੂੰ ਔਖਾ ਹੋ ਜਾਊਗਾ।
ਨਾ ਜਦੋਂ ਲੜਦਾ ਸੀ ਉਦੋਂ ਦੀ ਨਾ ਸੀ ਰੋਟੀ ਔਖਾ ਹੋ ਜੂ।
ਤੇ ਫਿਰ ਲੜਦੇ ਨੂੰ ਯਾਰ ਕੀ ਗੱਲ ਕਹਿਤੀ ਮੈਂ ਤੈਨੂੰ, ਦੱਸ ਤਾਂ ਦੇ। ਜਾਂ ਮੇਰਾ ਕਸੂਰ ਕੱਢ, ਕੀ ਆ ਕੋਈ?
ਇਹ ਤੇ ਕੀ ਗੱਲ ਕਿ ਕੀ ਗਣਾਵਾਂ, ਛੱਤੀ ਗੱਲਾਂ ਨੇ, ਕਦੇ ਕੁਛ ਕਦੇ ਕੁਛ।
ਉਹ ਫਿਰ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਹੁੰਦਾਗਾ।
ਚੱਲਦਾ ਰਹਿਣਾ, ਮੈਂ ਤਾਂ ਰਹਿਣਾ ਨਹੀਂ, ਮੈਂ ਤਾਂ ਜਾਣਾ ਬਸ।
ਚੱਲ ਮਰਜ਼ੀ ਹੈ ਤੇਰੀ ਫਿਰ।
ਹੋ ਜੀ ਸੌਖਾ, ਪਤਾ ਲੱਗੂ ਜਦੋਂ ਆਪ ਹੱਥ ਸੇਕਣੇ ਪਏ।
ਕੋਈ ਨਹੀਂ, ਚੱਲ ਕੋਈ ਨਹੀਂ ਫਿਰ, ਹੁਣ ਤੂੰ ਨਹੀਂ ਰਹਿਣਾ ਨਾ, ਹੁਣ ਕੋਈ ਨਹੀਂ, ਮੈਂ ਦੇਖ ਲੂੰ ਤੇਰਾ ਭਰਾ ਵੀ ਤੈਨੂੰ ਕਿੰਨਾ ਕੁ ਰੱਖਦਾਗਾ।
ਬਥੇਰਾ ਰੱਖ ਲੋ। ਨਾ ਹੁਣ ਕੀ ਗੱਲ ਸੁਣਾ?
ਮੈਂ ਕਹਿੰਦਾ ਤੂੰ ਰਹਿਣ ਦੇ ਜਾਣ ਨੂੰ।
ਮੈਂ ਤਾਂ ਜਾਊਂਗੀ, ਮੈਂ ਤਾਂ ਪੱਥਰ ਤੇ ਲਖੀਰ ਐ, ਮੈਂ ਤਾਂ ਹੁਣ ਮੁੜਦੀ ਨਹੀਂ। ਨਾਲੇ ਇੱਕ ਗੱਲ ਹੋਰ, ਜੇ ਮੇਰੇ ਮਗਰ ਆਇਆ ਨਾ, ਗੇੜੇ ਦੇ ਮਾਰੇ ਆ, ਆ ਕੇ ਉੱਥੇ ਪਿਲ ਪਿਲ ਕਰਨ ਲੱਗ ਜਾਣਾ, ਮੈਂ ਕਸਾਂ ਦੱਸ ਤੈਨੂੰ, ਮੈਂ ਹਿਸਾਬ ਲਾ ਲਈ, ਮੇਰੇ ਮਗਰ ਨਾ ਆਈ।
ਨਹੀਂ ਫਿਰ ਜੇ ਮੈਂ ਆ ਗਿਆ ਫੇਰ ਕੀ ਕਰ ਲਓਗੇ ਤੁਸੀਂ? ਉਹ ਮਾਲਕ ਹੋਊ, ਆਪਦੇ ਘਰੇ ਹੋਊਗਾ। ਤੇ ਨਾਲੇ ਮੇਰੀ ਗੱਲ ਸੁਣ ਲਾ, ਮੇਰੇ ਇੰਨੇ ਕੱਪੜੇ ਪਏ ਆ ਧੋਣ ਵਾਲੇ, ਉਹ ਕੌਣ ਧੋਊਗਾ ਫਿਰ?
ਉਹ ਨਵੀਂ ਲੈ ਆਈ ਕੋਈ ਹੋਰ ਭਈਆ ਰਾਣੀ।
ਕਮਾਲ ਹੋ ਗਈ। ਲੈ ਹੁਣ ਆਪਦੀ ਜ਼ਬਾਨ ਤੇ ਰਹੀਂ ਫਿਰ ਤੂੰ।
ਮੁੜਦੀ ਨਹੀਂ ਮੈਂ ਹੁਣ। ਚੰਗਾ ਚੰਗਾ।
ਮੈਂ ਤਾਂ ਹੱਥ ਨੇ ਪਊਆ ਲਿਆਉਂ ਤੇ ਨਾਲੇ ਲਿਆਉਂਗਾ ਆਂਡੇ। ਦੇਖਦੇ ਆ ਇਹਨੂੰ ਜਾਣ ਦੇ ਜਿੱਥੇ ਜਾਂਦੀ ਆ।
ਹੇ ਹਾਏ, ਕਿੰਨੀ ਗਰਮੀ ਆ। ਇੱਕ ਗਰਮੀ, ਇੱਕ ਆ ਸਰੀਰ ਨੇ ਪਤਾ ਨਹੀਂ ਕੀ ਹੋਇਆ ਪਿਆਗਾ, ਜਮਾਂ ਲੱਤਾਂ ਤੇ ਭਾਰ ਨਹੀਂ ਆਉਂਦਾਗਾ। ਆ ਦਵਾਈ ਜੀ ਦਵਾ ਲੈ। ਆ ਦੇਖੀ, ਓਏ ਬੋਲ ਪਾ।
ਹਾਂ।
ਮੰਜੇ ਤੇ ਪਈ ਐ ਟੁੱਲੇ ਲਈ ਆ ਨਾ, ਤੇ ਰਾਤ ਨੂੰ ਤੇਰੀ ਨੀਂਦ ਨਹੀਂ ਪੂਰੀ ਹੁੰਦੀਗੀ?
ਉਹ ਨੀਂਦ ਕਿੱਥੇ, ਰਾਤ ਪਾਣੀ ਨਹੀਂ ਲਾਉਂਦਾ ਸੀ, ਤੜਕੇ ਫਿਰ ਔਖਾ ਹੋ ਜਾਂਦਾ, ਤੈਨੂੰ ਪਤਾ ਤਾਂ।
ਹਾਂ, ਪਤੀ ਹੈ ਤੇਰੇ ਪਾਣੀ ਲਾਉਣ ਦਾ। ਮੈਨੂੰ ਇਹ ਲੱਗਿਆ ਜਾਂਦਾ ਵੀ ਥੋੜੀ ਵੱਧ ਖਾ ਲਈ ਹੋਣੀ ਆ ਗੋਲੀ ਗੋਲੀ, ਤਾਈਓ ਹਾਂ ਕਰੀ ਜਾਂਦਾ ਗਾ, ਅੱਖਾਂ ਹੀ ਬੰਦ ਕਰੀ ਜਾਂਦਾ ਗਾ। ਤੇਰਾ ਪਤੀ ਹੈ ਮੈਨੂੰ।
ਗੋਲੀ ਤੂੰ ਮੈਨੂੰ ਫੜਾ ਕੇ ਜਾਨੀ ਆ? ਹੈ,
ਨਾ ਮੈਨੂੰ ਪਤਾ ਹੀ ਨਹੀਂ ਵੀ ਤੂੰ ਕੀ ਖਾਣਾ ਕੀ ਨਹੀਂ ਖਾਂਦਾ।
ਮੈਂ ਤਾਂ ਕਦੀ ਜੀਭ ਜਿਹੜੀ ਖਾਨਾ ਇੱਕ ਬਸ।
ਤੇ ਫਿਰ ਖਾਣਾ ਤਾਂ ਹੈਗਾ ਹੀ ਆ।
ਨਾਲੇ ਮੇਰੀ ਗੱਲ ਸੁਣ ਲਾ, ਆ ਪਰਸੋਂ ਉੱਥੇ ਜਿਹੜਾ ਸੜੇ ਡਾਕਟਰ ਕੋਲ ਲੈ ਕੇ ਗਿਆ ਸੀ ਨਾ, ਕੋਈ ਫਰਕ ਨਹੀਂ ਪਿਆ ਮੈਨੂੰ, ਮੇਰਾ ਬੜਾ ਬੁਰਾ ਹਾਲ ਆ।
ਹਾਂ।
ਮੇਰੇ ਟੈਸਟ ਟੁਸਟ ਜੀ ਕਰਾ ਕੇ ਨਾ ਤੂੰ ਮੈਨੂੰ ਦਵਾਈ ਚੱਜ ਦੇ ਡਾਕਟਰ ਤੋਂ ਲੈ ਲੈਣ ਦੇ।
ਉਹ ਟੈਸਟ ਹੁਣ ਤਾਂ ਤੇਰੇ ਕਰਾਏ ਸੀ ਟੈਸਟ ਹੈ, ਉਹ ਕੀ ਬਣਿਆ ਟੈਸਟਾਂ ਚ? ਹੁਣ ਕਰਾ ਕੇ ਤਾਂ ਆਈ ਸੀ।
ਉਹ ਉਹ ਟੈਸਟ, ਉਹ ਸੜੇ ਟੈਸਟ, ਉਹਨੇ ਕੀ ਲਿਖਾਇਆ ਸੀ? ਬਲੱਡ ਖੂਨ ਕਿੰਨਾ ਗਾ, ਬਲੱਡ ਕਿੰਨਾ ਗਾ ਹੈ, ਜਾਂ ਕੀ ਸੀ ਕੈਲਸ਼ੀਅਮ, ਬਸ ਦੋ ਟੈਸਟ ਕੱਲੇ ਉਹਦੇ ਚ ਹੋ ਜਾਊਗਾ, ਹੋਰ ਬਥੇਰੇ ਟੈਸਟ ਹੁੰਦੇ ਆ।
ਤੇ ਹੋਰ ਕਿਹੜੇ ਟੈਸਟ ਹੁੰਦੇ ਆ? ਤੂੰ ਗਾਹਾਂ ਦੇ ਟੈਸਟਾਂ ਨੂੰ ਦੱਸ ਕੀ ਉਹ ਜੰਗ ਲੜਨੀ ਉੱਥੇ ਜਾ ਕੇ? ਹੁਣ ਜਿੰਨੇ ਕਹੇਗੇ ਕਰਾ ਲਏ ਤੂੰ, ਕੋਈ ਰੋਜ਼ ਹੀ ਬਹਾਨੇ ਲਾ ਕੇ ਵਗ ਜਾਂਦੀ ਆ।
ਬਹਾਨੇ ਬਹਾਨੇ ਮੇਰੇ ਗੱਲ ਸੁਣ ਲਾ, ਜੇ ਚੱਜ ਦਾ ਕੋਈ ਉਹ ਹੋਊਗਾ ਨਾ ਡਾਕਟਰ, ਉਹ ਵਧੀਆ ਟੈਸਟ ਲਿਖੂਗਾ, ਫਿਰ ਵਧੀਆ ਗ- ਗੱਲਬਾਤ ਦਾ ਪਤਾ ਲੱਗ ਜੂ। ਤੈਨੂੰ ਕੀ ਪਤਾ ਮੈਂ ਕਿਵੇਂ ਕੰਮ ਕਰਦੀ ਆ? ਇੱਕ ਇੰਨੀ ਗਰਮੀ ਪੈਂਦੀ ਆ, ਤੂੰ ਤਾਂ ਬਸ ਆ ਬਸ ਗੋਲੀ ਖਾ ਕੇ ਐ ਟੋਲੇ ਜਿਹੇ ਲਈ ਜਾਣਾ ਰਹਿਣਾਗਾ।
ਉਹ ਗੱਲ ਤਾਂ ਸੁਣ ਲਾ ਮੇਰੀ, ਟੈਸਟ ਤੇਰੇ ਹੁਣ ਤੂੰ ਕਰਾ ਤਾਂ ਲਏ ਹੈ, ਹੁਣ ਕਾਹਨੂੰ ਐਵੇਂ ਕੋਈ ਪੈਸਾ ਧੇਲੀ ਮੇਰੇ ਕੋਲੇ ਛੱਡ ਦੇ, ਉਹੀ ਵਗ ਜਾਂਦੀ ਆ। ਉਹ ਤਾਂ ਡਾਕਟਰ ਤਾਂ ਮੇਰੇ ਸਾਲੇ ਨੂੰ ਦੋ ਵੱਧ ਲਿਖ ਦਿੰਦੇ ਟੈਸਟ ਹੈ।
ਦਿਮਾਗ ਹਿੱਲਿਆ ਹੋਇਆ ਉਹਨਾਂ ਦਾ ਵੀ ਉਹੀ ਲਿਖ ਦੇਣਗੇ, ਪਾਗਲ ਨੇ ਉਹ ਜਿਹੜੀ ਇੰਨੀ ਇੰਨੀਆਂ ਡਿਗਰੀਆਂ ਕੀਤੀਆਂ ਉਹਨਾਂ ਨੇ।
ਉਹ ਤਾਂ ਉਹ ਤਾਂ ਮੇਰੇ ਸਾਲੇ ਕਿਹੜੀ ਡਿਗਰੀ ਕਰੀ ਜਾਂਦੀ, ਇੱਕ ਗੋਲੀ ਦਾ ਹੁੰਦਾ ਮਾੜਾ ਮੋਟਾ, ਉਹੀ ਮੇਰੇ ਸਾਲੇ ਦੀ ਪਰਚੀ ਬਣਾ ਕੇ ਫੜਾ ਦਿੰਦੇ ਹੱਥ 'ਚ ਹੈ। ਮਾੜਾ ਮੋਟਾ ਘਰ ਵੀ ਨਹੀਂ ਦੇਖ, ਦੋ ਰੁਪਏ ਆ ਜਾਣ ਦੇ ਭਗਵਾਨ ਨੇ, ਝੋਨੇ ਵੇਲੇ ਤੇਰਾ ਮੈਂ ਸਾਰਾ ਬਾਡੀ ਦਾ ਟੈਸਟ ਕਰਾ ਦੂੰਗਾ।
ਮੈਨੂੰ ਨਹੀਂ ਪਤਾ, ਜਦੋਂ ਝੋਨਾ ਆਊਗਾ ਉਦੋਂ ਦੇਖੀ ਜਾਊਗਾ। ਔਖੀ ਤਾਂ ਮੈਂ ਹੁਣ ਹੋਈ ਜਾਨੀ ਆ, ਹੈ ਤਕਲੀਫ ਤਾਂ ਮੈਨੂੰ ਹੋਣਾ, ਤੇਰਾ ਝੋਨਾ ਹਜੇ ਪਤਾ ਨਹੀਂਗਾ, ਹੈ ਲਾਇਆ ਤਾਂ ਹੋਣਾ ਕੱਲ ਪਰਸੋਂ ਹੈ, ਨਿਬੜੇ ਤਾਂ ਕੱਲ ਪਰਸੋਂ ਆ।
ਉਹ ਚੱਲ ਕੋਈ ਨਾ, ਕਾਹਨੂੰ ਜਲੂਸ ਕੱਢੀ ਤੇ ਬੌਕਰ ਜਾ ਮਾਰ ਲਾ। ਕੋਈ ਨਾ, ਮੈਂ ਮਾੜਾ ਜਿਹਾ ਕਾਇਮ ਜਾ ਹੋ ਜਾ, ਮੈਂ ਲੀੜੇ ਲੂੜੇ ਮੈਂ ਛੱਡ ਦੂੰ ਮਸ਼ੀਨ 'ਚ, ਚੰਗਾ।
ਤੂੰ ਮੇਰੀ ਗੱਲ ਸੁਣ ਲਾ, ਮੈਨੂੰ ਬਹਾਨੇ ਹੀ ਨਾ ਲਾ, ਮੈਨੂੰ ਚੁੱਪ ਕਰਕੇ ਪੈਸੇ ਦੇ ਦੇ, ਮੈਂ ਤਾਂ ਡਾਕਟਰ ਕੋਲ ਜਾਣਾ। ਨਾਲੇ ਮੇਰੇ ਮੈਂ ਤੈਨੂੰ ਨਹੀਂ ਲੈ ਕੇ ਜਾਂਦੀ, ਤੂੰ ਫੇਰ ਮੈਨੂੰ ਉਹ ਸੜੇ ਟੋਪੀ ਵਾਲੇ ਕੋਲੇ ਲੈ ਜਾਏਗਾ, ਉਹ ਬਣਾ ਰੱਖਿਆ ਵੱਡਾ ਡਾਕਟਰ ਐਮ ਡੀ ਐਸ।
ਉਹ ਮੈਂ ਤੈਨੂੰ ਬਾਂਸੇ ਕੋਲੇ ਲੈ ਕੇ ਜਾਊਂ, ਮਾਰੀ ਵਾਲੇ ਕੋਲੇ, ਮੁੜ ਕੇ ਬਿਮਾਰੀ ਨੇੜੇ ਨਹੀਂ ਲੱਗਦੀ, ਤੂੰ ਦੇਖੀ ਜਾਈਂ।
ਨਾ ਮੈਂ ਨਹੀਂ ਜਾਣਾ, ਮੈਂ ਤਾਂ ਰਾਮਪੁਰੇ ਜਾਣਾ, ਮੈਂ ਤਾਂ ਰਾਮਪੁਰੋਂ ਵਧੀਆ ਡਾਕਟਰ ਤੋਂ ਲੈ ਕੇ ਆਉਂਗੀ।
ਚੱਲ ਤੇਰੀ ਮਰਜ਼ੀ ਹੈ, ਚੰਗਾ ਪੈਸੇ ਦੇ ਦੂੰਗਾ, ਤੂੰ ਬਟੂਏ ਚ ਕੱਢ ਲੈ ਜੇ ਦੋ ਚਾਰ ਸੌ ਰੁਪਇਆ ਪਿਆ ਹੋਊ ਹੈ।
ਠੀਕ ਹੈ, ਮੈਨੂੰ ਪੈਸੇ ਦੇ ਦੇ। ਹੱਦ ਹੱਦ ਹੋਈ ਪਈ ਹੈ ਤੇਰੇ ਵਾਲੀ, ਦੋ ਚਾਰ ਸੌ ਨਾ ਦੋ ਚਾਰ ਸੌ ਤੈਨੂੰ ਇਹ ਪਤਾ ਦੋ ਚਾਰ ਸੌ ਰੁਪਏ ਤਾਂ ਅਗਲੇ ਦੀ ਫੀਸ ਹੀ ਹੋਊਗੀ।
ਕਿਉਂ?
ਕਿਹੜੇ ਦਿਮਾਗ
ਉਹ ਫੀਸ ਫੀਸ ਤਾਂ ਉਹ ਕੇਰੇ ਹੀ ਲੈਂਦੇ ਹੁੰਦੇ ਆ, ਮਾਰੀ ਜਾਨੀਆਂ ਇੱਥੇ ਕੁੰਡੀ ਲਾ ਕੇ ਲੈ ਜਾਂਦੀਆਂ ਮੇਰੇ ਸਾਲੇ ਦੀ, ਉੱਥੇ ਫੀਸ ਤਾਂ ਉਹ ਲੈਂਦੀ ਨਹੀਂ ਦੁਬਾਰੇ।
ਹਾਏ ਵੇ ਤੇਰਾ ਇਹ ਜਿਹਾ ਨਾ ਕੁੰਡੀਆਂ ਲਾਉਣ ਨੂੰ ਇੰਨੇ ਕਿੰਨੇ ਕੁ ਤੇਰੇ ਕੋਲ ਪੈਸੇ ਆ, ਦੱਸੀ ਮੈਨੂੰ।
ਹਾਂ।
ਹਾਂ ਮੈਂ ਤਾਂ ਇੱਥੇ ਔਖੀ ਹੋਈ ਪਈ ਆ। ਆ ਦੇਖੀ ਆ ਸੜੇ ਸੂਟ, ਇਹਨਾਂ ਦੇ ਕੋਈ ਪੋਚੇ ਨਹੀਂ ਲਾਉਂਦਾ ਹੈ। ਆ ਸੜੀ ਚੁੰਨੀ ਆ ਕੀ ਹੈ?
ਮੇਰੀ
ਤੈਨੂੰ ਇਹ ਪਤਾ ਵੀ ਕੀ ਆ, ਤੇਰੇ ਘਰੇ ਆ ਕੇ ਮੈਂ ਫਸ ਗਈ। ਮੇਰੇ ਮਾਪਿਆਂ ਨੇ ਮੇਰੇ ਤੇ ਪਤਾ ਨਹੀਂ ਕਿਹੜੇ ਜਨਮਾਂ ਦਾ ਬੈਰ ਲੱਤਾਗਾ।
ਉਹ ਕਿਹੜੇ ਫਸ ਗਈ ਤੂੰ ਹੈ? ਮੈਂ ਤੇਰੇ ਮਗਰ ਗਿਆ ਸੀ? ਉਹ ਤਾਂ ਮੇਰੇ ਸਾਲੇ ਕਹਿੰਦੀ ਸੀ ਮੁੰਡਾ ਬਹੁਤ ਸੋਹਣਾ, ਹਾ ਹਾ ਹਾ। ਉਹ ਤਾਂ ਕਹਿੰਦੀ ਮੈਂ ਤਾਂ ਵਿਆਹ ਇਹਦੇ ਨਾਲ ਹੀ ਕਰਾਉਂਗੀ, ਨਹੀਂ ਤਾਂ ਮੰਮੀ ਮੈਂ ਸਪਰੇਅ ਪੀਉਂਗੀ, ਸਪਰੇਅ।
ਹਾਂ ਆ ਬਸ ਬਸ ਨਾ, ਤੈਨੂੰ ਕਿਹਨੇ ਕਹਤਾ ਵੀ ਤੇਰੇ ਕਰਕੇ ਮੈਂ ਸਪਰੇਅ ਪੀਉਂਗੀ?
ਹਾਂ,
ਕਿਸੇ ਚੱਜ ਦੇ ਕਰਕੇ ਸਪਰੇਅ ਪੀਂਦੀ।
ਉਹ ਮੈਂ ਬਹੁਤ ਸੋਹਣਾ ਸੀ ਉਦੋਂ ਮੇਰੇ ਸਾਲਿਓ, ਮੈਨੂੰ ਤਾਂ ਹੁਣ ਐਂ ਜੇ ਬਣਾਤਾ ਤੁਸੀਂ, ਹੁਣ ਤਾਂ ਮੈਨੂੰ ਕਹੋਗੇ ਐ।
ਤੇਰੇ ਵਰਗੇ ਵਾਸਤੇ ਸਪਰੇਅ ਪੈਂਦੀ। ਹੂੰ,
ਉਦੋਂ ਤਾਂ ਮੈਂ ਬਹੁਤ ਸੋਹਣਾ ਸੀ ਜਦੋਂ ਮੈਨੂੰ ਦੇਖਿਆ ਸੀ ਤੇਰੇ ਮੰਮੀ ਡੈਡੀ ਜੀ।
ਹਾਂ ਹੋ ਆਹੋ, ਉਦੋਂ ਤਾਂ ਤੂੰ ਸਲਮਾਨ ਖਾਨ ਸੀ ਨਾ, ਦੇਖ ਗੱਲਾਂ ਕਰਦਾ।
ਹਾਂ ਹਾਂ ਹਾਂ, ਚੱਲ ਤੂੰ ਜਾ ਚੰਗਾ, ਮੇਰਾ ਲੜੇਂਗੀ ਇੱਥੇ, ਤੂੰ ਜਾ ਉਹਦਾ ਕੰਮ ਕਰ।
ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ, ਰੁਪਈਆ ਮੈਨੂੰ ਦੋ ਤਿੰਨ ਹਜ਼ਾਰ ਦੇ ਦੇ, ਨਾਲੇ ਅੱਜ ਮੈਂ ਚੁੰਨੀਆਂ ਲੈ ਕੇ ਆਉਂਗੀ ਕਾਟਨ ਦੇ, ਨਾਲੇ ਸੂਟ ਲੈ ਕੇ ਆਉਂਗੀ, ਠੀਕ ਆ? ਨਾਲੇ ਮੈਂ ਦਵਾਈ ਬੁੱਟੀ ਲੈ ਆਉਂਗੀ, ਨਾਲੇ ਟੈਸਟ ਟੁਸਟ ਜਿਹੜੇ ਵਾ।
ਨਾ ਦੋ ਤਿੰਨ ਮੇਰੇ ਸਾਲੇ ਦਾ ਇੱਥੇ ਦਰਖਤ ਹਿਲਾਉਣਾ ਵੀ ਡਿੱਗ ਪੈਣਗੇ ਦਰਖਤਾਂ ਤੋਂ। ਦੋ ਤਿੰਨ ਹਜ਼ਾਰ ਰੁਪਇਆ ਕਿੱਥੇ ਆ ਮੇਰੇ ਸਾਲੇ ਦੀਏ, ਬਾਹ ਔਖਾ ਹੋਇਆ ਪਿਆ।
ਮੇਰੇ ਨਾਲ ਮੈਂ ਤੈਨੂੰ ਫੇਰ ਕਹੀ ਨੇ, ਮੇਰੇ ਨਾਲ ਪਕਾਈ ਨਾ ਮਾਰ, ਮੈਨੂੰ ਚੁੱਪ ਕਰਕੇ ਪੈਸੇ ਦੇ। ਇੱਕ ਤਾਂ ਗਰਮੀ ਵਾਲੀ ਆ ਤੇ ਬਲੱਡ ਬਹੁਤ ਵੱਧਦੇ ਆ, ਤੇ ਇੱਕ ਮੇਰਾ ਊਂ ਨੀ ਚੱਦ ਠੀਕ ਹੈਗਾ ਗਾ, ਤੇ ਬਸ ਆਪਦੇ ਉਸੇ ਚ ਲਿਮਟ ਚ ਰਿਹਾ ਕਰ
ਬਲੱਡ ਤਾਂ ਸਾਰਿਆਂ ਦੇ ਵੱਧਦੇ ਆ, ਜੇ ਮੇਰਾ ਬਲੱਡ ਵੱਧ ਗਿਆ ਨਾ ਤੂੰ ਐਂ ਦੇਖ ਲੈ ਵੀ ਮੈਂ ਘਰ ਦਾ ਦੂਜੇ ਪਾਸੇ ਮੂੰਹ ਕਰ ਦੂੰ ਜੇ ਮੇਰਾ ਬਲੱਡ।
ਨਾ ਤੂੰ। ਚੱਲ ਤੂੰ ਵਧਾਈ ਲੈ ਫਿਰ ਬਲੱਡ ਵਧਾ, ਕਰ ਤੂੰ ਦੂਜੇ ਪਾਸੇ ਮੂੰਹ।
ਹਾਂ ਚੱਲ ਤੂੰ ਜਾ ਚੰਗਾ ਯਾਰ।
ਨਾ ਤੂੰ ਹੁਣ ਕਰ ਨਾ ਕਰ ਕਰ ਤੂੰ।
ਉਹ ਵਗ ਜਾ, ਲੋਕ ਲੋਕ ਤਮਾਸ਼ਾ ਦੇਖਦੇ ਆ, ਵਗ ਜਾ, ਕਾਹਨੂੰ ਜਲੂਸ ਕੱਢੀ ਜਾਂਦੀ ਆ, ਵਗ ਜਾ ਅੰਦਰ ਵਗ ਜਾ, ਜਾ।
ਹਾਂ, ਉਹੀ ਬਸ ਧਮਕੀਆਂ ਦਿੰਦਾ ਹੈਗਾ ਮੈਨੂੰ।
ਹਾਂ ਧਮਕੇ ਧਮਕੀਆਂ ਨਹੀਂ, ਤੂੰ ਜਾ ਅੰਦਰ ਜਾ।
ਮੈਂ ਨਾ ਬਾਲਾ ਨਾ ਬੋਲ, ਮੈਂ ਹੁਣ ਭੱਗ ਜੂ ਪੇਕਿਆਂ ਨੂੰ, ਬੋਲਦਾਗਾ ਬਾਲਾ।
ਪੇਕਿਆਂ ਨੂੰ ਵਗ ਜੂ, ਲੈ ਵਗ ਜਾ ਪੇਕਿਆਂ ਨੂੰ। ਪੇਕਿਆਂ ਨੂੰ ਤਾਂ ਮੇਰੇ ਸਾਹ ਐ ਕਰੂ ਜੀ ਮੈਂ ਰਾਸ਼ਟਰਪਤੀ ਦੀ ਕੁੜੀ ਹੁੰਦੀ ਆ। ਜਾ ਵਗ ਜਾ ਪੇਕਿਆਂ ਨੂੰ ਵਗ ਜਾ, ਜਾ।
ਹਾਂ ਹਾਂ, ਇੱਕ ਦਿਨ ਨਹੀਂ ਰਿਹਾ ਜਾਣਾ ਤੇਰੇ ਤੋਂ।
ਹਾਂ ਰਿਹਾ ਨਹੀਂ ਜਾਣਾ, ਵਗ ਜਾ, ਮੈਨੂੰ ਭੈਣਾ ਸਾਹ ਸੌਖਾ ਹੋਊ ਮੇਰੇ
ਹਾਂ ਕਰਦਾ, ਤੂੰ ਤਾਂ ਮੈਨੂੰ ਕੱਢਣ ਨਹੀਂ ਫਿਰਦਾ, ਤੂੰ ਤਾਂ ਕੱਢਣ ਨੂੰ ਫਿਰਦਾ। ਮੈਂ ਸੌਖਾ ਹੋ ਜਾ, ਐ ਨਹੀਂ ਨਿਕਲਦੀ, ਇੱਥੇ ਰਹੂੰ, ਇੱਥੇ ਹੀ ਰਹੂੰ, ਤੇਰੇ ਸਿੱਕ ਤੇ ਦੀਵਾ ਬਾਲੂੰ।
ਉਹ ਵਗ ਜਾ ਵਗ ਜਾ, ਤੂੰ ਰਹੇਂਗੀ ਇੱਥੇ ਬਹੁਤ ਆ ਗਈ ਨਾ ਲਾਲੂ ਪ੍ਰਸਾਦ ਦੀ ਕੁੜੀ ਤੂੰ, ਵਗ ਜਾ ਮੇਰੇ ਸਾਲਿਆਂ ਦੀ ਡੰਗਰ ਕਿਸੇ ਥਾਂ ਦੀ।
ਹਾਂ ਹਾਂ, ਕਰਦਾ ਕੀ ਆ?
ਉਹ ਕੇ ਨਿੱਤ ਘੱਗਰੀ ਵਿਹੜੇ ਚ ਨੱਚਦਾ। ਕੌਣ ਆ ਗਿਆ? ਕਿਤਾਬਾਂ ਜਾਈ ਬਾਹਲੀ ਚੱਲਦੀ ਐ, ਇੱਥੇ ਰੱਖ ਦਿੰਦਾ। ਕੌਣ ਆ ਬਈ? ਹਾਏ ਹਾਏ। ਲੈ ਸਤਿ ਸ੍ਰੀ ਅਕਾਲ ਭੈਣੇ, ਹੋ ਠੀਕ ਆ?
ਸਸੇ ਬਾਈ, ਵਧੀਆ, ਤੁਸੀਂ ਠੀਕ ਹੋ?
ਮੈਂ ਲਿਆਉਂਦਾ ਅੱਡੇ ਤੋਂ, ਮੈਨੂੰ ਮਾੜਾ ਦੱਸ ਦਿੰਦੀ।
ਚਲ ਕੋਈ ਨਾ ਬਾਈ, ਆ ਇੱਕ ਇਧਰੋਂ ਆਂਟੀ ਜਾਂਦੀ ਸੀ, ਉਹਦੇ ਨਾਲ ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਆ ਗਏ।
ਹਾਂ ਉਹ ਠੀਕ ਆ ਪਰਿਵਾਰ?
ਵਧੀਆ, ਆਪਣੇ ਦੱਸੋ ਠੀਕ ਹੈ ਘਰੇ?
ਬਸ ਵਧੀਆ ਭੈਣੇ ਵਧੀਆ। ਆ ਜਾ, ਆ ਜਾ ਲੰਘਿਆ, ਗਰਮੀ ਬਹੁਤ ਆ। ਓਹੋ
ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਹੋ?
ਧੀ ਰਾਣੀ ਆਉਂਦੀ ਹੈ। ਸਤਿ ਸ੍ਰੀ ਅਕਾਲ। ਹਾਂ ਵਧੀਆ, ਠੀਕ ਠਾਕ।
ਮੈਂ ਆਖਿਆ ਉਹ ਫੋਨ ਫਾਨ ਹੀ ਕਰ ਦਿੰਦੀ, ਮੈਂ ਅੱਡੇ ਤੇ ਲਿਆਉਂਦਾ।
ਹੋਰ ਹੋਰ ਤੂੰ ਦੱਸ? ਹੋਰ ਲੈ, ਮੈਨੂੰ ਤਾਂ ਆਪ ਹੁਣ ਪਤਾ ਲੱਗਿਆ ਵੀ ਤੂੰ ਆਉਣਾ ਸੀਗਾ ਅੱਜ, ਤੂੰ ਫੋਨ ਕੀਤਾ ਹੀ ਨਹੀਂ, ਨਾ ਹੀ ਇਹਨੇ ਦੱਸਿਆ ਮੈਨੂੰ ਵੀ ਆ।
ਹੋਰ
ਮੈਂ ਕਿਹਾ ਉਹ ਬਸ ਕੰਮ ਜਿਹਾ ਕਰਕੇ ਹਟ ਗਿਆ ਤਾਂ ਮੇਰਾ ਜੀ ਕਰਿਆ।
ਅੱਛਾ, ਤੇਰੇ ਕੋਲ ਵੀ ਨੀ ਆਇਆ ਕੋਈ ਫੋਨ?
ਮੇਰੇ ਕੋਲ ਤਾਂ ਕਿੱਥੇ ਆ, ਮੈਂ ਤਾਂ ਗੁੱਡੀ ਜਾਂਦਾ ਸੀ, ਮੈਂ ਤਾਂ ਉਦੋਂ ਹੀ ਪਤਾ ਲੱਗਿਆ ਨੇ ਬਾਹਰ ਜਾ ਖੜਕਾਤਾ।
ਅੱਛਾ ਅੱਛਾ,
ਮੈਂ ਤਾਂ ਕਹੀ ਜਾਂਦਾ ਮੈਂ ਫੋਨ ਜਾ ਕਰ ਦਿੰਦੀ, ਅੱਡੇ ਤੇ ਧੁੱਪੇ ਆਈਆਂ ਕੀ ਮਰਦੀ।
ਹਾਂ ਲੈ ਤੁਰ ਕੇ ਆਈ।
ਮੰਮੀ ਮੇਰੀ ਗੱਲ ਸੁਣ, ਆਪਣੇ ਉਹ ਪਰਲੀ ਆਂਟੀ ਉਹ ਅੱਡੇ ਤੇ ਉਹ ਵੀ ਉਤਰੀ ਸੀ, ਤੇ ਉਹ ਕਹਿੰਦੀ ਚੱਲ, ਮੈਂ ਪਹਿਲਾਂ ਕਰਨ ਲੱਗੀ, ਉਹ ਕਹਿੰਦੀ ਚੱਲ ਤੁਰੀਆਂ ਜਾਵਾਂ, ਕਾਹਨੂੰ ਮੁੰਡੇ ਨੂੰ ਔਖਾ ਕਰਨਾ, ਨਹੀਂ ਪਤਾ।
ਹਾਂ ਹਾਂ, ਅੱਛਾ
ਮੈਂ ਕਿਹਾ ਬਾਈ ਘਰੇ ਹੋਊਗਾ, ਪਤਾ ਨਹੀਂ।
ਹਾਂ ਹਾਂ ਤੇ ਉਹ ਮੈਂ ਤਾਂ ਇਹ ਕਹਿੰਦਾ ਸੀ, ਮੈਂ ਕਿਹਾ ਪ੍ਰਾਹੁਣਾ ਆ ਜਾਂਦਾ ਨਾਲ, ਆਏ ਨਹੀਂ।
ਅੱਛਾ।
ਉਹ ਕਹਿੰਦੇ ਚੱਲ ਮੈਂ ਫੇਰ ਜਾਇਓ, ਤੂੰ ਜਾ।
ਹਾਂ
ਕਹਿੰਦੇ ਚੱਲ ਲਾਇਆ ਚਾਰ ਦਿਨ, ਮੇਰਾ ਵੀ ਜੀ ਕਰੀ ਸੀ ਮਿਲਣ ਨੂੰ।
ਅੱਛਾ ਤੇ ਹੋਰ?
ਚਲ ਆਏ ਤਾਂ ਕੋਈ ਨਾ ਬੀਬੀ, ਉਹ ਤਾਂ ਐ ਹੁੰਦਾ, ਉਹ ਤਾਂ ਐ ਹੁੰਦਾ ਭੈਣੇ, ਅਗਲਾ ਕਹਿੰਦਾ ਆਪ ਤਾਂ ਤੁਰ ਜਾਂਦੀ ਐ,
ਹੋਰ ਮੈਂ ਕਿਹਾ ਚੱਲ ਮੈਂ ਜਾ
ਹਾਂ ਤੇ ਵੀ ਮੈਨੂੰ
ਮੈਨੂੰ ਪੁੱਛਦਾ ਨਹੀਂ
ਨਾ ਨਾ,
ਪੁੱਛਦਾ ਨੀ ਕੋਈ, ਸਹੀ ਗੱਲ ਆ।
ਹੈ।
ਹਾਂ
ਉਹ ਤਾਂ ਕਹਿੰਦਾ ਭਾਈ ਕੋਈ ਗੱਲ ਨਹੀਂ, ਮੈਂ ਸਾਰ ਲੂ। ਕਹਿੰਦਾ ਚਾਰ ਦਿਨ ਆਪੇ ਔਖੇ ਸੌਖੇ, ਕਹਿੰਦਾ ਤੂੰ ਜਾ, ਕਹਿੰਦਾ ਚੱਲ ਆਇਆ, ਕਹਿੰਦਾ ਤੂੰ ਜਾ ਨਹੀਂ ਸਕਦੀ, ਕਹਿੰਦੇ ਘਰੇ ਔਖਾ, ਤੈਨੂੰ ਪਤਾ ਘਰੇ ਹੈ ਨਹੀਂ ਕੋਈ।
ਹੂੰ
ਹਾਂ
ਅੱਛਾ
ਫਿਰ ਉਹ ਕਹਿੰਦਾ ਫਿਰ ਐਂ ਤਾਂ ਹੁਣ ਜਾ ਹੀ ਨਹੀਂ ਜਾਣਾ।
ਮੈਂ ਫਿਰ ਨਿੰਬੂ ਨੂੰਬੂ ਲਿਆ ਮੈਂ ਹੈ
ਆਹੋ ਲੈ ਜਾ ਚੱਲ, ਜਾ ਉਹ ਠੰਡਾ ਫੜ ਲਈ ਬੋਤਲ।
ਨੇ ਆਪ ਠੰਡਾ ਪੀ ਲੂ ਭੈਣ, ਕਹਿੰਦੇ ਕਿਹੜਾ ਰੋਜ਼ ਰੋਜ਼ ਆਉਣਾ।
ਹਾਂ ਹੋਰ ਹੁਣ ਕਿੰਨੇ ਚਿਰਾਂ ਤੋਂ ਆਈ ਆ ਮਸਾਂ।
ਕੋਈ ਨਾ ਭਾਈ, ਹੁਣ ਚਾਰ ਪੰਜ ਦਿਨ ਮੈਂ ਇੱਥੇ ਹੀ ਆ, ਕਿਤੇ ਨਹੀਂ ਜਾਂਦੀ।
ਆਹੋ ਤੇਰਾ ਆਪਦਾ ਘਰ ਆ, ਕੋਈ ਨਾ, ਤੂੰ ਤਾਂ ਖੁਸ਼ੀ ਨਾਲ ਆਈ ਆ, ਤੂੰ ਕਿਹੜਾ ਰੁੱਸ ਕੇ ਆਈ ਆ ਹੈ?
ਨਾ ਨਾ ਭਾਈ।
ਤੇਰਾ ਆਪਦਾ ਘਰ ਆ ਭੈਣੇ।
ਹੋਰ ਹੋਰ
ਚੱਲ ਮੈਂ ਨਾਲੇ ਨਿੰਬੂ ਲਿਆਉਂ ਪਾਈ ਆ ਕ, ਨਾਲ ਫੈਂਟਾ ਲਿਆਉਂ, ਵੱਧ ਪੀ ਲੈਂਦੀ ਛੋਟੀ ਹੁੰਦੀ ਹੈ ਨਾ।
ਆਹੋ ਚੱਲ ਨਾਲੇ ਨਿੰਬੂ ਲਿਆ। ਆਹੋ ਉਹ ਤਾਂ ਬਥੇਰਾ ਪੀਂਦੀ ਹੁੰਦੀ ਸੀ।
ਆਹੋ ਆਹੋ ਕੋਈ ਨਾ ਕੋਈ ਨਾ।
ਹਾਂ
ਤੈਨੂੰ ਕੀ ਦੱਸਾਂ ਮਾਂ, ਕਲੇਸ਼ ਹੋਇਆ, ਲੜਾਈ ਹੋਈ ਐ, ਇੰਨਾ ਲੜਦਾ ਮੇਰੇ ਨਾਲ, ਮੇਰਾ ਜੀਣਾ ਦੁੱਭਰ ਕਰ ਰੱਖਿਆ।
ਕੁੜੇ ਤੂੰ ਕੀ ਕੱਲੀ ਹੋਈ ਬੋਲੀ ਜਾਨੀ ਆ, ਕੀ ਗੱਲ ਹੈ?
ਕੁਛ ਨਹੀਂ ਮਾਂ, ਤੈਨੂੰ ਪਤਾ ਹੀ ਐ, ਆ ਤਾਂ ਗਈ ਹੁਣ, ਸੁਰਤੀ ਮੇਰੀ ਉੱਥੇ ਹੀ ਪਈ ਐ।
ਹਾਂ ਚਲ ਹੁੰਦਾ ਹੀ ਆ ਭਾਈ, ਬੁੜੀਆਂ ਨੂੰ ਤਾਂ ਆਪਦੇ ਘਰ ਦਾ ਹੀ ਹੁੰਦਾ ਹੈ।
ਹੋਰ ਫਿਰ
ਹਾਂ
ਮੈਂ ਆਖਿਆ ਰੌਲਾ ਜਿਹਾ ਕਾਹਦਾ ਪਈ ਜਾਂਦਾ ਕਿਵੇਂ?
ਹੱਸੇ ਭਾਬੀ, ਹੋ ਠੀਕ ਐ?
ਸਤਿ ਸ਼੍ਰੀ ਅਕਾਲ। ਹਾਂ ਠੀਕ ਆ। ਮੈਂ ਤਾਂ ਆਖਿਆ ਕਿਤੇ ਨਾ ਵੀ ਆ ਪਰਮਜੀਤ ਆਈ ਹੋਣੀ ਆ,
ਬਹਿ ਜਾ ਕੁਰਸੀ। ਅੱਛਾ
ਅੱਛਾ
ਉਹ ਬੈਠੀ ਹੋਣੀ ਆ ਤੇਰੇ ਕੋਲ। ਆ ਮੈਂ ਆਖਿਆ ਮੈਂ ਚਲ ਦੇਖ ਕੇ ਮੈਂ ਵੀ ਉੱਠਿਆ।
ਹਾਂ ਨਹੀਂ ਨਹੀਂ
ਚਲ ਵਧੀਆ ਹੋ ਗਿਆ।
ਫਿਰ ਤੂੰ ਪਈ ਸੀ, ਮੈਂ ਕਿਹਾ ਚੱਲ ਕਿਤੇ ਸੌਂ ਗਈ ਹੋਊਗੀ, ਚੱਲ ਫੇਰ ਆ ਜੂ ਆਪੇ।
ਤੇ ਹੋਰ ਤੂੰ ਦੱਸ, ਸਾਰੇ ਘਰੇ ਠੀਕ ਆ?
ਸਾਰੇ ਵਧੀਆ, ਆਪਣੇ ਦੱਸ ਠੀਕ ਰਹਿੰਦੇ ਆ?
ਸਾਰੇ ਹਾਂ ਠੀਕ ਆ। ਤੇ ਤੂੰ ਦੱਸੇ ਨਹੀਂ ਫੋਨ ਫੋਨ ਕਰ।
ਲੈ ਹੁਣ ਹਰੇਕ ਗੱਲ ਦੱਸ ਕੇ ਆਵਾਂ ਮੈਂ?
ਨਹੀਂ ਆਇਆ ਨਹੀਂ ਕਹਿੰਦੀ ਕੰਮ ਲਗੇ, ਮੈਂ ਤਾਂ ਐ ਕਹਿੰਦੀ ਚੱਲ ਤੂੰ ਦੱਸ ਦਿੰਦੀ, ਅਸੀਂ ਮੂਹਰੇ ਤੈਨੂੰ ਲੈ ਲੂ ਆਉਂਦੇ ਕਿ ਲੈ ਆਇਆ ਸੀ ਤੇਰਾ ਬਾਈ।
ਨਹੀਂ ਨਹੀਂ, ਲੈ ਬਾਈ ਤਾਂ ਨਹੀਂ ਲੈ ਕੇ ਆਇਆ ਸੀ, ਮੈਂ ਤਾਂ ਕਿਸੇ ਦੇ ਨਾਲ ਆ ਗਈ ਸੀ ਤੇ ਮੈਂ ਤੁਰਿਆ ਹੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇ ਮੈਂ ਕਿਹਾ ਕਾਹਨੂੰ ਵਿਚਾਰਾ ਗਰਮੀ ਚ ਆਊ, ਨਹੀਂ ਪਤਾ ਘਰੇ ਹੋਊ ਪਤਾ ਨਾ,
ਚੱਲ ਤੂੰ ਸਾਰੀਆਂ ਗੱਲਾਂ ਛੱਡ, ਪਾਣੀ ਪੂਣੀ ਪੀ ਲਿਆ ਕਿ ਮੈਂ ਲਿਆਵਾਂ?
ਪਾਣੀ ਲਿਆ ਲਿਆ, ਅਸੀਂ ਤਾਂ ਗੱਲਾਂ 'ਚ ਹੀ ਰਹਿ ਗਏ।
ਚੱਲ ਮੈਂ ਪਾਣੀ ਪੂਣੀ ਲਿਆਉਣੀ ਆ।
ਗੱਲਾਂ ਜੀ ਲੱਗ ਗਿਆ।
ਹੋਰ ਲੈ ਅਸੀਂ ਗੱਲਾਂ ਹੀ ਲੱਗੀਆਂ ਪਈਆਂ ਕਰਨ।
ਤੇ ਨਾਲੇ ਉਹ ਉਹ ਕਹਿ ਦਿੰਦੇ ਨੇ ਮੈਨੂੰ ਉਹ ਲਿਆਉਂਦਾ ਠੰਡਾ ਠੰਡਾ ਜਿਹਾ।
ਉਹ ਗਿਆ ਵਾ, ਗਿਆ ਵਾ, ਆਊਗਾ।
ਚੱਲ ਵਧੀਆ ਕੀਤਾ ਭੇਜਤਾ, ਮੈਂ ਲਿਆਉਣੀ ਆ ਪਾਣੀ।
ਹਾਂ ਹੋਰ
ਪੇਕੇ ਆ ਕੇ ਮੇਰੇ ਤਾਂ ਪਿਆਰ ਭੁੱਖ ਪਿਆਸ ਹੀ ਖਤਮ ਹੋ ਜਾਂਦੀ ਹੈ।
ਹੋਰ ਲੈ ਅਸੀਂ ਤਾਂ ਮਾਵਾਂ ਧੀਆਂ ਗੱਲਾਂ ਹੀ ਕਰੀ ਜਾਂਦੀਆਂ ਦੱਸ।
ਹੋਰ
ਮੈਂ ਆਖਿਆ
ਹਾਂ
ਪਹਿਲਾਂ ਤਾਂ ਪ੍ਰਾਹੁਣਾ ਜਿਹਾ ਫੋਨ ਲਾ ਲੈਂਦਾ ਹੁੰਦਾ, ਤਿੰਨ ਦਿਨ ਹੋ ਗਏ ਕੁੜੀ ਆਈ ਨੂੰ।
ਅੱਛਾ ਹਾਂ ਹਾਂ
ਮੈਂ ਕਿਹਾ ਹੁਣ ਫੋਨ ਫਾਨ ਹੀ ਨਹੀਂ ਲਾਇਆ ਉਹਨੇ ਕਦੇ,
ਹੁਣ ਮੈਂ ਤਾਂ ਆਖਿਆ ਤੇਰੇ ਕੋਲੇ ਕੋਈ ਆ ਗਿਆ ਹੋਊਗਾ, ਆਇਆ ਨਹੀਂ?
ਮੇਰੇ ਕੋਲ ਤਾਂ ਆਇਆ ਨਹੀਂ ਫੋਨ।
ਅੱਛਾ ਉਹ ਆਏ ਆ ਬਾਈ, ਹੁਣ ਆ ਦੇਖ ਹੁਣ ਝੋਨਾ ਝਾਨਾ ਲਾ ਕੇ ਹਟਿਆ ਨਾ, ਤੇ ਉਹ ਹੁਣ ਰੇਹ ਪਾਉਂਦੇ ਹੋਣਗੇ ਵਿੱਚ, ਸਪਰੇਹਾਂ ਕਰਦੇ ਹੋਣਗੇ, ਫਿਰ ਉਹਦਾ ਟਾਈਮ ਹੀ ਨਹੀਂ ਹੋਣਾ।
ਹਾਂ ਆਹੋ, ਥੱਕ ਥੁੱਕ ਜਾਂਦਾ ਬੰਦਾ।
ਤੇ ਹੋਰ ਹੁਣ ਫਿਰ ਉਹ ਅੰਬ ਕੇ ਥੱਕ ਕੇ ਡਿੱਗ ਪੈਂਦੇ ਆ, ਪੈ ਜਾਂਦਾ, ਸੌ ਜਾਂਦਾ ਥੱਕਿਆ ਬੰਦਾ। ਤੇ ਚਲ ਕੋਈ ਨਹੀਂ, ਫੋਨ ਤਾਂ ਉਹਦਾ ਆ ਹੀ ਜਾਣਾ।
ਮੈਂ ਕਿਹਾ ਉਹ ਲੜ ਲੁੜ ਕੇ ਤਾਂ ਨਹੀਂ ਕਿਤੇ?
ਨਾ ਨਾ, ਲਹਾਏ ਇੰਨੇ ਸਾਲ ਵਿਆਹੀ ਨੂੰ ਹੋ ਗਏ, ਅੱਗੇ ਨਹੀਂ ਕਦੇ ਲੜਕੇ ਤਾਂ ਆਈ, ਹੁਣ ਇਹਨੇ ਕਾਹਦਾ ਆਉਣਾ?
ਮੈਂ ਕਿਹਾ ਨਹੀਂ ਤਾਂ ਫੋਨ ਜਿਹਾ ਉਹ ਲਾ ਲੈਂਦਾ ਹੁੰਦਾ ਮੈਨੂੰ ਤਾਂ, ਉਹ ਅੱਗੇ ਅੱਗੇ ਤੜਕੇ ਲਾ ਲੈਂਦਾ ਸੀ, ਹੱਥ ਨੇ ਲਾ ਲੈਂਦਾ ਸੀ, ਤੜਕੇ ਹੱਥ ਨੇ ਦੋ ਟਾਈਮ ਲਾਉਂਦਾ ਸੀ। ਮੈਂ ਕਿਹਾ ਤਿੰਨ ਦਿਨ ਹੋ ਗਿਆ ਇਹਨੂੰ, ਮਾੜਾ ਮੋਟਾ ਤਾਂ ਬੰਦਾ ਪੁੱਛਦਾ ਹੀ ਆ ਹੈ ਵੀ ਪਹੁੰਚ ਗਈ ਕਿ ਨਹੀਂ।
ਅੱਛਾ। ਆਹੋ, ਆਏ ਤਾਂ ਠੀਕ ਆ। ਹਾਂ ਹਾਂ, ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ।
ਹਾਂ,
ਇਹ ਤਾਂ ਊਂ ਹੀ ਫਿਰ ਕਹਿੰਦਾ ਹੋਊਗਾ ਚੱਲ ਹੁਣ ਝੋਨਾ ਝਾਨਾ ਲਾ ਲਿਆ, ਵਿਹਲੇ ਆ ਹੁਣ, ਤੂੰ ਲਾਇਆ ਚਾਰ ਦਿਨ। ਤੇ
ਚਲ ਆਏ ਤਾਂ ਚਾਹੇ ਪੰਜ ਦਿਨ ਲਾ ਜੇ, ਉਹਦਾ ਘਰ ਆ ਕੁੜੀ ਫਿਰ ਵੀ ਇਹ ਘਰ ਦੀ।
ਆਹਾ, ਨਾਲੇ ਹੁਣ ਚੱਲ ਹਾਂ ਸਾਉਣ ਹੈ ਨਾ ਹੁਣ, ਤੇ ਹੁਣ ਐ ਕਰੀ ਆਪਾਂ ਬਿਸਕੁਟ ਕਢਾ ਲਿਆਵਾਂਗੇ, ਫਿਰ ਜਾਂਦੀ ਨੂੰ ਦੇ ਦਾਂਗੇ।
ਹਾਂ, ਚਲ ਉਹ ਤਾਂ ਕਢਾ ਲਿਆਵਾਂਗੇ ਬਿਸਕੁਟ ਤਾਂ ਹੈ,
ਹਾਂ ਹਾਂ, ਹੋਰ
ਜਿੱਦੇ ਜਾਣਾ ਹੋਇਆ ਉਦੋਂ ਫਿਰ ਮੈਨੂੰ ਦੱਸ ਦੀ, ਮੈਂ ਕਢਾ ਲਿਆਉਂਗਾ।
ਆਹੋ, ਫਿਰ ਇੱਕ ਦਿਨ ਪਹਿਲਾਂ ਤੈਨੂੰ ਦੱਸ ਦੂੰ, ਤਿਆਰ ਕਰ ਦੂੰ ਸਾਰਾ ਸਮਾਨ ਤੇ ਤੂੰ ਕਢਾ ਲਿਆਈ, ਐ ਕਰ ਲਾਂਗੀ।
ਆਹੋ, ਐਂ ਕਰ ਲੈ ਕੋਈ ਨਾ, ਨਾਲ ਸੂਟ ਸਾਟ ਲੈ ਲੂਗੀ,
ਹਾਂ ਹਾਂ, ਆਹੋ, ਨਾਲੇ ਸੂਟ ਲਿਆਊ ਆਦੇ ਪਸੰਦ ਦਾ, ਚੱਲ ਹੁਣ ਆਏ ਤਾਂ ਗਈ।
ਲਿਆ ਆਊਗੀ ਕੋਈ। ਆਹੋ, ਨਾਲ ਮੈਂ ਆਹ ਬੀ ਬੂ ਜੇ ਫੜ ਲਿਆਉਂਗਾ।
ਹਾਂ ਆਹੋ, ਤੇ ਹੁਣ ਚੱਲ ਤੂੰ ਐਂ ਕਰ, ਧੁੱਪ ਚੜ੍ਹਦੀ ਜਾਂਦੀ ਹੈ ਤੇ ਹੁਣ ਆਰਾਮ ਕਰ ਲਾ, ਜਾ ਘੰਟਾ ਬਹਿ ਜਾ।
ਓਹੋ, ਕਿੰਨੀ ਗਰਮੀ ਆ। ਕੀ ਕਰਦੀ ਆ ਪ੍ਰਵਿੰਦਰ?
ਕੁਛ ਨਹੀਂ, ਬਸ ਕਿਤਾਬ ਜੀ ਪਈ ਸੀ, ਮੈਂ ਕਿਹਾ ਚੱਲ ਦੇਖਾਂ ਕੀ ਪਿਆ।
ਕਿੰਨੀ ਗਰਮੀ ਹੋਈ ਪਈ ਆ।
ਹੋਰ ਗਰਮੀ ਤਾਂ ਬਹੁਤ ਹੈ। ਨਿਬੜ ਗਏ ਕੰਮ?
ਹੋਰ ਮਸਾਂ ਨਿਬੇੜ ਕੇ ਆਈ ਆ ਕੰਮ।
ਸਵੇਰੇ ਸੁਨੇਹਾ ਹੀ ਉੱਠ ਕੇ ਬਣ ਨਿਬੇੜ ਲਿਆ ਕਰ ਭਾਬੀ।
ਤੈਨੂੰ ਪਤੀ ਆ, ਥੋੜੇ ਥੋੜੇ ਨਾਲ ਕਿੰਨੇ ਕੰਮ ਹੋ ਜਾਂਦੇ ਆ।
ਹਾਂ, ਇਹਦਾ ਹੈਗਾ।
ਇੱਕ ਆ ਖੇਤ ਕਰਕੇ ਵੀ ਕੰਮ ਵੱਧ ਜਾਂਦਾਗਾ।
ਅੱਛਾ,
ਚਲ ਇਹ ਤਾਂ ਨਹੀਂ ਹੋਈ ਜਾਊਗਾ। ਮੈਂ ਚੱਲ ਤੇਰੇ ਕੋਲ ਬਹਿਨੀ ਆ ਦਸ ਮਿੰਟ, ਤੂੰ ਆਖੇਂਗੀ ਕੰਮ 'ਚ ਹੀ ਲੱਗੀ ਰਹਿੰਦੀ ਆ, ਮੇਰੇ ਕੋਲੇ ਬਹਿੰਦੀ ਨੀ ਗੀ।
ਚੱਲ ਵਧੀਆ, ਚੱਲ ਵਧੀਆ ਹੋ ਗਿਆ, ਚੰਗਾ ਹੋ ਗਿਆ ਬਹਿ ਗਈ ਆ ਗਈ। ਤੇ ਹੁਣ ਦਮ ਲੈ ਲੈ। ਭਾਬੀ, ਤੈਨੂੰ ਇੱਕ ਗੱਲ ਪੁੱਛਾਂ? ਉਹ ਜਿਹੜੀ ਬਲਦੇਵ ਦੀ ਕੁੜੀ ਆਪਣੀ, ਉਹ ਜਦੋਂ ਮੈਂ ਆਉਣੀ ਇੱਥੇ ਹੀ ਹੁੰਦੀ ਹੈ, ਉਹ ਸਹੁਰੇ ਨਹੀਂ ਜਾਂਦੀ ਹੁੰਦੀ ਆਪਦੇ?
ਨੀ ਭੈਣੇ, ਕੀ ਪੁੱਛਦੀ ਆ ਉਹਦੇ ਬਾਰੇ? ਨੀ ਉਹ ਤਾਂ ਇੱਥੇ ਹੀ ਹੁੰਦੀ ਆ, ਉਹ ਤਾਂ ਤੀਜੇ ਦਿਨ ਇੱਥੇ ਹੀ ਆ ਜਾਂਦੀ ਆ। ਮੈਨੂੰ ਲੱਗਦਾ ਉੱਥੇ ਤਾਂ ਜਾਂਦੀ ਬਾਅਦ ਚੋਂ ਆ, ਇੱਥੇ ਪਹਿਲਾਂ ਜਾਂਦੀ ਆ। ਉਹ ਤਾਂ ਬਾਲਾ ਕਲੇਸ਼ ਕਰਦੀ ਆ ਤੇ ਪ੍ਰਾਹੁਣੇ ਨਾਲ। ਹੁਣ ਵੀ ਕਹਿੰਦੇ, ਮੈਨੂੰ ਤਾਂ ਹੁਣ ਕੰਨ ਜਿਹੇ 'ਚ ਗੱਲ ਪਈ ਆ, ਕਹਿੰਦੇ ਉਹ ਤਾਂ ਪ੍ਰਾਹੁਣੇ ਨੂੰ ਐ ਕਹਿ ਕੇ ਆ ਗਈ, ਮੈਂ ਨਹੀਂ ਆਉਂਦੀ ਹੁੰਦੀ ਗੀ।
ਚੰਗਾ ਹੋਇਆ, ਇਹੋ ਜਿਹੇ ਬੰਦੇ ਐਂ ਲੋਟ ਆਉਂਦੇ ਨੇ। ਮੈਂ ਤਾਂ ਆਪ ਐਂ ਕਹਿ ਕੇ ਆਈ ਆਂ।
ਹੈਂ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ N R Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ ਜੀ, ਵੀਡੀਓ ਕਿਵੇਂ ਲੱਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਠੀਕ ਹੈ? ਤੇ ਵੀਡੀਓ ਨੂੰ ਕੋਸ਼ਿਸ਼ ਕਰਿਆ ਕਰੋ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਈ ਵਾਰੀ ਕੀ ਹੁੰਦਾ, ਵਿੱਚ ਬੰਦੇ ਨਾ ਜਿਹੜਾ ਆਪਦਾ ਕਮੈਂਟ ਆ ਸਿਰਫ ਉਹ ਸੁਣਨ ਲਈ ਸਕਿੱਪ ਕਰ ਦਿੰਦੇ ਵੀਡੀਓ ਨੂੰ। ਸਕਿੱਪ ਨਾ ਕਰਿਆ ਕਰੋ ਕਮੈਂਟ, ਕਿਉਂਕਿ ਅਸੀਂ ਬੋਲਾਂਗੇ ਬੋਲਾਂਗੇ, ਜਿਹੜੀ ਗੱਲ ਕਹਿਤੀ ਉਹ ਹੋਊਗੀ ਹੋਊਗੀ, ਠੀਕ ਆ ਬਾਈ? ਤੇ ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਅਸੀਂ ਨਾ ਬੋਲਾਂਗੇ ਬਾਈ। ਜਗਜੀਤ ਸਿੰਘ ਉਸ ਤੋਂ ਬਾਅਦ ਬਾਈ ਢਿੱਲੋਂ, ਰੀਲੀ ਸਟੋਰੀ, ਏਕਮ ਸਿੰਘ ਤੇ ਹਰਪ੍ਰੀਤ ਸਿੰਘ। ਉਸ ਤੋਂ ਬਾਅਦ ਨਾਂ ਫੇਰ ਨਹੀਂ ਪਾਇਆ ਹੋਇਆ, ਠੀਕ ਹੈ ਜੀ। Very nice story and God bless you ਵੀਰੇ। ਤੇ ਮੈਂ ਕਹਿਣਾ ਹੁੰਦਾ ਵੀ ਨਾਂ ਜ਼ਰੂਰ ਪਾ ਦਿਆ ਕਰੋ, ਠੀਕ ਹੈ। ਉਸ ਤੋਂ ਬਾਅਦ ਹੈਗਾ ਮਿਸਿਜ ਗਿੱਲ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਜਸਵਿੰਦਰ ਸਿੱਧੂ, ਪਰਵਿੰਦਰ ਕੌਰ, ਉਸ ਤੋਂ ਬਾਅਦ ਨਾਂ ਫੇਰ ਨਹੀਂ ਪਾਇਆ ਹੋਇਆ। ਉਸ ਤੋਂ ਬਾਅਦ ਹੈਗਾ ਗੁਰਦੇਵ ਸਿੰਘ ਫੌਜੀ ਭੈਣੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਲਾਸਟ ਕਮੈਂਟ ਆ ਉਹ ਹੈਗਾ ਮੁਹੰਮਦ ਅਸਵੀਰ, ਸਾਡਾ ਵੀਰ ਪਾਕਿਸਤਾਨ ਤੋਂ। ਵੀਡੀਓ ਛੋਟੀ ਹੋਵੇ, ਵੱਡੀ ਹੋਵੇ, ਕਿੱਦਾਂ ਦੀ ਵੀ ਹੋਵੇ, ਇਹਨਾਂ ਨੇ ਕਮੈਂਟ ਕਰਨਾ ਹੀ ਕਰਨਾ। ਤੇ ਦੁਬਾਰਾ ਫੇਰ ਕਹਿਣਾ, ਕਮੈਂਟ ਜ਼ਰੂਰ ਕਰ ਦਿਆ ਕਰੋ ਹਰ ਇੱਕ ਵੀਰ ਨੂੰ ਜੋ ਵੀ ਵੀਡੀਓ ਦੇਖਦਾਗਾ, ਕਿਉਂਕਿ ਕਮੈਂਟ ਕਰ ਦਿਆ ਕਰੋ, ਅਸੀਂ ਨਾ ਬੋਲਿਆ ਕਰਾਂਗੇ, ਸਾਡੀ ਕੋਸ਼ਿਸ਼ ਹੈ, ਠੀਕ ਹੈ। ਤੇ ਹੁਣ ਫਿਰ ਦਿਓ ਇਜਾਜ਼ਤ ਵੀਰੇ, ਧੰਨਵਾਦ ਸਾਰਿਆਂ ਦਾ।